ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਬਾਬਾ ਫੂਲਾ ਸਿੰਘ ਜੀ ਅਤੇ ਸਿੰਘ ਸਾਹਿਬ ਗਿਆਨੀ ਗੁਰਦਿਆਲ ਸਿੰਘ ਜੱਦੀ ਪਿੰਡ ਅਜਨੋਹਾ, ਇਹਨਾਂ ਮਹਾਂਪੁਰਸ਼ਾਂ ਇਲਾਕੇ ਵਿੱਚ GARIB DA MUH GURU DI GULAK ਸੰਸਥਾ ਅਜਨੋਹਾ 2018 ਤੋਂ ਲੋਕ ਭਲਾਈ ਦੇ ਕਾਰਜ ਕਰ ਰਹੀ ਹੈ। ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਰਾਏ ਮਹਾਰਾਜ ਵੱਲੋਂ ਵਰਸਾਏ ਗਏ ਬਾਬਾ ਜੱਖ ਜੱਦੀ ਪਿੰਡ ਨਰੂੜ ਵਿਖੇ ਇਲਾਕਾ ਨਿਵਾਸੀ, NRI ਅਤੇ ਗੁਰੂ ਸਾਹਿਬ ਦੀ ਅਪਾਰ ਮਿਹਰ ਸਦਕਾ ਸੰਸਥਾ ਵੱਲੋਂ ਗੁਰੂ ਨਾਨਕ ਚੈਰੀਟੀ ਡਿਸਪੈਂਸਰੀ ਲੈਬੋਰਟਰੀ ਪਿੰਡ ਨਰੂੜ ਵਿਖੇ ਚਲਾਈ ਜਾ ਰਹੀ ਹੈ, ਜਿੱਥੇ ਸੰਗਤਾਂ ਗੁਰੂ ਸਾਹਿਬ ਦੀ ਅਪਾਰ ਕਿਰਪਾ ਨਾਲ ਪੂਰੇ ਪੰਜਾਬ ਦਵਾਈ ਸੰਗਤਾਂ ਲੈਣ ਪਹੁੰਚ ਰਹੀਆਂ ਨੇ। ਤੇ ਸਾਡੇ ਵਿੱਚ ਅੱਜ ਜ਼ਿਲ੍ਹਾ ਸੰਗਰੂਰ ਤੋਂ ਸੰਗਤਾਂ ਦਵਾਈ ਲੈਣ ਪਹੁੰਚੀਆਂ ਹੋਈਆਂ ਨੇ ਤੇ ਉਹਨਾਂ ਆਪਾਂ ਗੱਲਬਾਤ ਕਰਦੇ ਹਾਂ ਜੀ। ਪੰਜਾਬ ਦਾ ਸੰਗਰੂਰ ਜ਼ਿਲ੍ਹੇ ਤੋਂ ਸੰਗਤਾਂ ਦਵਾਈ ਲੈਣ ਪਹੁੰਚੀਆਂ ਹੋਈਆਂ ਨੇ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਕੀ ਨਾਮ ਆਪਣਾ ਜੀ?
ਨੈਬ ਸਿੰਘ ਆ ਜੀ, ਨੈਬ ਸਿੰਘ ਨਾਂ ਆ ਜੀ ਮੇਰਾ।
ਅੱਛਾ, ਕਿੱਥੋਂ ਆਏ ਤੁਸੀਂ?
ਜ਼ਿਲ੍ਹਾ ਸੰਗਰੂਰ, ਦੜਬਲੇ ਪਿੰਡ ਆ ਜੀ ਸਾਡਾ ਜੀ।
ਅੱਛਾ, ਠੀਕ ਹੈ ਜੀ।
ਹਾਂ, ਅਸੀਂ ਸਾਰੀ ਗੱਡੀ 'ਚ ਆਏ ਜੀ। ਪਹਿਲਾਂ ਵੀ ਸਾਨੂੰ ਆਹ ਉਰੇ ਕਿਰਪਾਨ ਨਾਲ ਵੱਢਣਾ ਆਉਂਦਾ ਜੀ ਮੁੰਡਾ ਇਹ।
ਅੱਛਾ, ਠੀਕ, ਇੱਥੇ ਆਉਂਦੇ ਰਹੇ।
ਮੋਰਾਂ ਵਾਲੀ ਜੀ।
ਓਕੇ, ਠੀਕ ਹੈ ਜੀ।
ਇਹਨੂੰ ਦੇਖਿਆ ਜੀ, ਇਹਨੇ ਦੇਖਿਆ ਵੀ ਉਰੇ ਡਾਕਟਰ ਸਾਹਿਬ ਨੇ ਗੋਡਿਆਂ ਦੀ ਦਵਾਈ ਦਿੰਦੇ ਨੇ ਵਧੀਆ।
ਅੱਛਾ, ਠੀਕ ਹੈ ਜੀ।
ਗੋਡੇ ਮੋਢੇ ਦੀ ਸਾਰੇ ਦਰਦ ਦੀ।
ਠੀਕ ਹੈ ਜੀ।
ਇਹ ਸਾਨੂੰ ਲੈ ਕੇ ਆਇਆ ਜੀ।
ਅੱਛਾ ਜੀ।
ਅਸੀਂ ਅੱਜ ਤੋਂ 10 ਦਿਨ ਪਹਿਲਾਂ ਉਰੇ ਆਏ ਜੀ, ਆ ਕੇ ਸਾਡਾ ਕੁਛ 100% ਤੋਂ 10-15% ਫਰਕ ਪੈ ਗਿਆ ਜੀ।
ਠੀਕ ਹੈ ਜੀ।
ਬਹੁਤ ਦੁਖਦੇ ਤੇ ਗੋਡੇ ਜੀ, ਕਦੇ ਕਿਤੇ ਜਾਂਦੇ।
ਕਿੰਨੇ ਸਾਲ ਹੋ ਗਏ ਗੋਡੇ ਤੋਂ
10 ਸਾਲ ਹੋ ਗਏ, ਬਹੁਤ ਬੁਰਿਆਂ ਤੇ ਗੋਡੇ।
ਤੁਹਾਡੇ ਕੱਲਿਆਂ ਦੇ, ਉਹ ਨਾਲ ਦੇ ਵੀ?
ਆ ਅਸੀਂ ਪੰਜ ਛੇ ਜਣੇ ਜਿਹੜੇ ਆ ਬੈਠਾ ਆ।
ਅੱਛਾ ਜੀ।
ਸਾਡਾ ਦਿਆਲ ਸਿੰਘ ਆ ਖੜਿਆ ਜੀ।
ਅੱਛਾ, ਠੀਕ ਹੈ ਜੀ।
ਹਾਂ, ਇਹ ਅਸੀਂ ਸਾਰੇ ਦੇ ਬਹੁਤ ਜ਼ਿਆਦਾ ਦੀ ਪ੍ਰੋਬਲਮ ਜੀ, ਬਹੁਤ ਜ਼ਿਆਦਾ।
ਸਾਰੇ ਗੋਡੇ ਦੀ ਪ੍ਰੋਬਲਮ ਆ? ਅੱਛਾ ਜੀ, ਪਹਿਲਾਂ ਦਵਾਈ ਕਿੱਥੋਂ ਖਾਧੀ ਤੁਸੀਂ?
ਪਹਿਲਾਂ ਹਿਸਾਰ ਤੋਂ ਲਿਆ ਜੀ ਮੈਂ।
ਅੱਛਾ ਜੀ।
ਪਹਿਲਾਂ ਲਿਆ ਮੈਂ ਜਾਵਾ ਨਗਰ ਤੋਂ।
ਅੱਛਾ, ਠੀਕ ਹੈ ਜੀ।
ਉਧਰੋਂ ਜਾਵਾ ਨਗਰ ਤੋਂ ਲਿਆ, ਫਿਰ ਹਿਸਾਰ ਤੋਂ ਲਿਆ।
ਓਕੇ, ਠੀਕ ਹੈ ਜੀ।
ਕਿਤੇ ਫਰਕ ਨਹੀਂ, ਉਰੇ ਆ ਕੇ ਫਰਕ ਪੈ ਗਿਆ ਜੀ ਬਹੁਤ ਜ਼ਿਆਦਾ।
ਅੱਛਾ, ਠੀਕ ਹੈ ਜੀ।
ਅਸੀਂ ਅੱਜ ਫੇਰ ਦੁਬਾਰੇ ਆਏ ਜੀ ਮੁੜ ਕੇ ਲੈਣ ਦਵਾਈ ਉਰੇ।
ਓਕੇ, ਠੀਕ ਹੈ ਜੀ।
ਇਹਦੀ ਉਹਦੇ ਕਰਕੇ ਜੀ ਸਾਨੂੰ ਲੈ ਕੇ ਆਇਆ ਨਾਲ।
ਅੱਛਾ, ਠੀਕ ਹੈ ਜੀ।
ਹੈਂ, ਇਹ ਪਹਿਲਾਂ ਕਿਤੇ ਲੈ ਗਿਆ ਉਰੇ, ਤਾਂ ਕਰਕੇ ਇਹਦਾ ਧੰਨਵਾਦ, ਅਸੀਂ ਡਾਕਟਰ ਦਾ ਧੰਨਵਾਦ ਕਰਦੇ ਹਾਂ ਜੀ।
ਠੀਕ ਹੈ ਜੀ।
ਜਿਹੜਾ ਚਲੋ ਸਾਨੂੰ ਕੁਝ ਨਾ ਕੁਝ ਚੱਲਦੇ ਫਿਰਦੇ ਹੋ ਗਏ ਜੀ।
ਠੀਕ ਹੈ ਜੀ।
ਜੇ 100% ਤੋਂ 15-20% ਵੀ ਚੱਲਦੇ ਹੋ ਗਏ ਤਾਂ ਵੀ ਸਾਨੂੰ ਐ ਹੁੰਦਾ ਵੀ ਚੱਲਦੇ ਹੋ ਗਏ ਜੀ ਮਰੇ।
ਠੀਕ ਹੈ ਜੀ।
ਹੈਂ, ਹੁਣ ਜਮੀ ਤਾਂ ਇਹ ਬੰਦ ਨਹੀਂ ਹੋਣ ਲੱਗੇ ਜੀ।
ਹਾਂਜੀ, ਹਾਂਜੀ।
ਹੈਂ, ਵੀ ਚੱਲ ਕੁਝ ਨਾ ਕੁਝ ਬਹੁਤ ਇਹਦੇ ਨਾਲ ਫਰਕ ਪੈਂਦਾ ਜੀ ਇਹ ਦਵਾਈ ਨਾਲ।
ਤੇ ਸੰਗਤਾਂ ਨੂੰ ਕਹਿਣਾ ਚਾਹੋਗੇ ਸੰਗਤਾਂ ਨੂੰ?
ਅਸੀਂ ਤਾਂ ਸੰਗਤਾਂ ਨੂੰ ਕਹਿਣਾ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਆਓ ਉਰੇ, ਕੋਈ ਇੰਨਾ ਪੈਸਾ ਨਹੀਂ ਲੈਂਦਾ, ਕੀ 150 ਰੁਪਏ ਉਹ ਵੀ ਆਪਾਂ ਧੱਕੇ ਨਾਲ ਉਹ ਕਰਦੇ ਆ ਜੀ।
ਠੀਕ ਹੈ ਜੀ।
ਕੋਈ ਪੈਸਾ ਨਹੀਂ ਲੈਂਦਾ ਕੋਈ ਹੋਰ ਨਹੀਂ, ਇੱਕ ਤਾਂ 1000 ਰੁਪਏ ਲੈਂਦਾ, ਹਸਪਤਾਲ ਜਾਂਦੇ ਆਪਾਂ ਕਹਿੰਦੇ 10,000 ਲੱਗੂ, 20 ਲੱਗੂ, 30 ਲੱਗੂ।
ਠੀਕ ਹੈ ਜੀ।
ਉਰੇ ਕੋਈ ਪੈਸਾ ਨਹੀਂ ਲੱਗ ਰਿਹਾ ਹੈਗਾ ਜੀ।
ਠੀਕ ਹੈ ਜੀ।
ਹੈਂ, ਚਲੋ ਆਪਣਾ ਤੇਲ ਪਾਣੀ ਕਿਹੜਾ ਆਉਣਾ, ਉਹ ਖਰਚਾ ਹੁੰਦਾ ਹੀ ਨਹੀਂ, ਕੋਈ ਐਡੀ ਗੱਲ ਨਹੀਂ ਖਾ ਜੀ।
ਠੀਕ ਹੈ ਜੀ।
ਅਸੀਂ ਤਾਂ ਕਹਿੰਦੇ ਵੀ ਜਿਹੜੇ ਗੋਡੇ ਮੋਢੇ ਦਾ ਕਿਹਨੂੰ ਦੁੱਖ ਦਾ ਕੋਈ ਦੁੱਖ ਆ ਕੇ ਜ਼ਰੂਰ ਆਓ ਜੀ ਉਰੇ ਆ ਕੇ ਦਵਾਈ ਲਓ।
ਚਲੋ।
ਕੋਈ ਅਸੀਂ ਕਿਸੇ ਦਬਾਅ ਨਾਲ ਨਹੀਂ ਕਹਿ ਰਹੇ, ਕੋਈ ਸਾਨੂੰ ਐ ਨਹੀਂ ਕਹੇ ਵੀ ਐ ਕੋਈ, ਤਾਂ ਸੱਚੀ ਗੱਲ ਕਹਿ ਰਹੇ ਜੀ, ਜਿਹੜੀ ਸੱਚੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਸੱਚ ਹੈ ਜੀ।
ਠੀਕ ਹੈ, ਧੰਨਵਾਦ ਤੁਹਾਡਾ ਬਹੁਤ ਜੀ।
ਧੰਨਵਾਦ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।